kisan andolan ਦੇ ਵਿੱਚ ਹੁਣ ਤੱਕ ਜਿੰਨੇ ਕਿਸਾਨ ਜ਼ਖਮੀ ਹੋਏ ਨੇ, ਉਹਨਾਂ ਸਭ ਨੂੰ ਜਾਂ ਤਾਂ ਰਾਜਪੁਰਾ ਸਿਵਲ ਹਸਪੀਟਲ ਜਾਂ ਫਿਰ ਪਟਿਆਲਾ ਦਾ ਰਾਜਿੰਦਰਾ ਹਸਪਤਾਲ ਇੱਥੇ ਲਿਆਂਦਾ ਗਿਆ। ਖਾਸ ਕਰਕੇ ਹੁਣ ਪਟਿਆਲਾ ਦਾ ਰਾਜਿੰਦਰਾ ਹਸਪਤਾਲ ਹੈ, ਉਹਦੀ ਗੱਲ ਕਰੀਏ ਤਾਂ ਉਸ ਹਸਪਤਾਲ ਦੇ ਵਿੱਚ ਜ਼ਖਮੀ ਕਿਸਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਔਰ ਉਸੇ ਹਸਪਤਾਲ ਦੇ ਵਿੱਚ Shubhkaran Singh ਦੀ ਦੇਹ ਪਈ ਹੋਈ ਹੈ। ਖੈਰ, ਰਜਿੰਦਰਾ ਹਸਪਤਾਲ ਵਿੱਚ ਹੀ ਪਹੁੰਚਦੇ ਨੇ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ। ਕਾਂਗਰਸ ਨਾਲ ਤਾਲੁਕ ਰੱਖਣ ਵਾਲੇ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਪਹੁੰਚ ਜਾਂਦੇ ਨੇ ਰਜਿੰਦਰਾ ਹਸਪਤਾਲ ਪਟਿਆਲਾ ਅਤੇ ਬੀਜੇਪੀ ਤੇ ਸੈਂਟਰ ਗਵਰਨਮੈਂਟ ਦੀ ਸਿੱਧੀ ਨਿਖੇਧੀ ਕਰਦੇ ਨੇ। ਕਹਿੰਦੇ ਨੇ ਕਿ ਹੁਣ ਤੱਕ ਜਿਹੜੇ ਕਿਸਾਨ ਆਪਣੀਆਂ ਮੰਗਾਂ ਮੰਗ ਰਹੇ ਨੇ, ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਸਨ ਔਰ ਉਹਨਾਂ ਨੂੰ ਇੰਨਾ ਖੱਜਲ ਨਹੀਂ ਕਰਨਾ ਚਾਹੀਦਾ ਸੀਗਾ। ਉਹਨਾਂ ਨੇ ਸਾਫ਼ ਕਿਹਾ ਆ ਕਿ MSP ਦੀ ਮੰਗ ਜਾਇਜ਼ ਹੈ ਤੇ MSP ਦੀ ਮੰਗ ਨੂੰ ਮੰਨ ਲੈਣਾ ਚਾਹੀਦਾ ਆ। ਉਹਨਾਂ ਨੇ ਸਿੱਧਾ ਹਵਾਲਾ ਦਿੱਤਾ ਕਿ ਹੁਣ ਤੱਕ ਢਾਈ ਸੌ ਦੇ ਕਰੀਬ ਜਿਹੜੇ ਕਿਸਾਨ ਨੇ ਉਹ ਇੰਜਰਡ ਨੇ, ਜ਼ਖਮੀ ਨੇ, ਹਸਪਤਾਲਾਂ ਦੇ ਵਿੱਚ ਪਏ ਹੋਏ ਨੇ। ਔਰ ਉੱਥੇ ਦੂਜੇ ਪਾਸੇ ਜ਼ਿਕਰ ਕੀਤਾ ਸ਼ਹੀਦ ਹੋਏ ਕਿਸਾਨਾਂ ਦਾ। ਹੁਣ ਤੱਕ ਪੰਜ ਕਿਸਾਨ ਸ਼ਹੀਦ ਹੋ ਗਏ ਨੇ, ਜਿਨ੍ਹਾਂ ਦੇ ਵਿੱਚ ਇੱਕ ਇੱਕੀ ਬਾਈ ਸਾਲ ਦਾ Shubhkaran Singh, ਜਿਸ ਦੀ ਦੇਹ ਉਸੇ ਰਜਿੰਦਰਾ ਹਸਪਤਾਲ ਦੇ ਵਿੱਚ ਪਈ ਹੁੰਦੀ ਹੈ। ਖੈਰ, ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਉੱਥੇ ਜਾਂਦੇ ਨੇ, ਉੱਥੇ ਜਾ ਕੇ ਹਾਲ ਪੁੱਛਦੇ ਨੇ ਕਿਸਾਨਾਂ ਦਾ, ਉਹਨਾਂ ਦੀ ਸਾਰ ਲੈਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਡਾਕਟਰਾਂ ਨਾਲ ਗੱਲਬਾਤ ਕਰਦੇ ਨੇ ਔਰ ਜਾਣਨ ਦੀ ਕੋਸ਼ਿਸ਼ ਕਰਦੇ ਨੇ ਕਿ ਕਿਸ ਅਵਸਥਾ ਦੇ ਵਿੱਚ ਕਿਸਾਨ ਉੱਥੇ ਮੌਜੂਦ ਨੇ। ਔਰ ਦੂਜੇ ਪਾਸੇ ਸਿੱਧੀ ਨਿਖੇਧੀ ਸਿਆਸੀ ਪੱਧਰ ਦੇ ਉੱਤੇ ਬੀਜੇਪੀ ਦੀ, ਸੈਂਟਰ ਗਵਰਨਮੈਂਟ ਦੀ, ਕੇਂਦਰ ਸਰਕਾਰ ਦੀ ਕਰਦੇ ਨਜ਼ਰ ਆਉਂਦੇ ਨੇ। ਖੈਰ, ਇਸ ਉੱਤੇ ਅਸਲ ਸਵਾਲ ਬਣਦਾ ਕਾਂਗਰਸ ਦੀ ਸਰਕਾਰ ਦੇ ਉੱਤੇ, ਕਿਉਂਕਿ ਜਦੋਂ ਕਿਸਾਨਾਂ ਨੇ MSP ਕਾਂਗਰਸ ਦੀ ਸਰਕਾਰ ਤੋਂ ਮੰਗਿਆ, ਜਦੋਂ ਕਿਸਾਨਾਂ ਨੇ ਆਪਣੀਆਂ ਮੰਗਾਂ ਕਾਂਗਰਸ ਦੀ ਸਰਕਾਰ ਦੇ ਅੱਗੇ ਰੱਖੀਆਂ, ਉਸ ਵੇਲੇ ਕਾਂਗਰਸ ਦੀ ਸਰਕਾਰ ਨੇ ਇਹ ਕਹਿ ਕੇ ਕਿਸਾਨਾਂ ਨੂੰ ਟਾਲ ਦਿੱਤਾ, ਪੰਜਾਬ ਦੇ ਕਿਸਾਨਾਂ ਨੂੰ ਟਾਲ ਦਿੱਤਾ ਕਿ ਖਜ਼ਾਨਾ ਖਾਲੀ ਹੈ। ਦੂਜੇ ਪਾਸੇ ਕਾਂਗਰਸ ਦੀ ਸਰਕਾਰ ਦੀ ਹੀ ਜੇ ਗੱਲ ਕਰੀਏ ਤਾਂ ਕਾਂਗਰਸ ਦੇ ਸਾਹਮਣੇ ਜਦੋਂ ਸਵਾਮੀਨਾਥਨ ਰਿਪੋਰਟ ਆਉਂਦੀ ਹੈ ਤੇ ਕਾਂਗਰਸ ਦੀ ਸਰਕਾਰ ਨੇ ਰਾਸ਼ਟਰ ਪੱਧਰ ਦੇ ਉੱਤੇ ਉਸ ਰਿਪੋਰਟ ਨੂੰ ਖਾਰਜ ਕਰ ਦਿੱਤਾ ਸੀ, ਰੱਦ ਕਰ ਦਿੱਤਾ ਸੀ, ਮੰਨਣੋਂ ਇਨਕਾਰ ਕਰ ਦਿੱਤਾ ਸੀ। ਔਰ ਹੁਣ ਕਾਂਗਰਸ ਇਹਨਾਂ ਤੱਥਾਂ ਦੇ ਉੱਤੇ ਹੀ ਬੀਜੇਪੀ ਦੀ ਵਿਰੋਧਤਾ ਕਰਦੀ ਪਈ ਹੈ। ਆਪਣੇ ਆਪ ਦੇ ਵਿੱਚ ਸਵਾਲੀਆ ਚਿੰਨ੍ਹ ਖੜਾ ਹੁੰਦਾ, ਸਵਾਲੀਆ ਨਿਸ਼ਾਨ ਖੜਾ ਹੁੰਦਾ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਜ਼ਰੂਰ ਰਜਿੰਦਰਾ ਹਸਪਤਾਲ ਪਹੁੰਚਦੇ ਨੇ, ਉੱਥੇ ਜਾ ਕੇ ਕਿਸਾਨਾਂ ਦੇ ਨਾਲ ਮਿਲਿਆ ਜਾਂਦਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਡਾਕਟਰਾਂ ਤੋਂ ਉਹਨਾਂ ਦੇ ਹਾਲ ਬਿਆਨੀ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਆਪਣਾ ਬਿਆਨ ਜਾਰੀ ਕੀਤਾ। ਉਹਨਾਂ ਨੇ ਸਾਫ਼ ਕਿਹਾ ਆ ਕਿ ਇੱਕ ਪਾਸੇ ਤਾਂ ਯੂਰਪ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ, ਪਰ ਫਰਾਂਸ ਦੇ ਪ੍ਰਧਾਨ ਮੰਤਰੀ ਨੇ ਇਹ ਜ਼ਰੂਰੀ ਸਮਝਿਆ ਕਿ ਉਹ ਕਿਸਾਨਾਂ ਦੇ ਨਾਲ ਬੈਠ ਕੇ ਮੀਟਿੰਗ ਕਰੇ ਤੇ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕਰੇ, ਜਦਕਿ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਮੁਤਾਬਕ ਬੀਜੇਪੀ ਦੀ, ਭਾਰਤ ਦੀ ਬੀਜੇਪੀ ਦੀ ਸਰਕਾਰ ਹੈਗੀ ਹੈ, ਕੇਂਦਰ ਸਰਕਾਰ ਹੈਗੀ ਹੈ, ਜਿਹੜੀ ਕਿਸਾਨਾਂ ਦੇ ਨਾਲ ਗੱਲ ਕਰਨਾ ਹੀ ਜ਼ਰੂਰੀ ਨਹੀਂ ਸਮਝਦੀ, ਸਗੋਂ ਉਹਨਾਂ ਦੇ ਉੱਤੇ ਗੋਲੀਆਂ ਵਰਾਉਂਦੀ ਪਈ ਹੈ। ਖੈਰ, ਇਹਨਾਂ ਚੀਜ਼ਾਂ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਹੁਣ ਇਹ ਹੈ ਕਿ ਤੁਸੀਂ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਇਸ ਕਿਸਮ ਦੀਆਂ ਕਿਸਾਨਾਂ ਦੀਆਂ ਮੂਵਮੈਂਟਸ ਵਿਸ਼ੇਸ਼ ਤੌਰ ਤੇ ਯੂਰਪ ਵਿੱਚ ਚੱਲ ਫ੍ਰੈਂਚ ਪ੍ਰੈਜ਼ੀਡੈਂਟ ਮੈਕਰੋਨ ਜਿਹੜੇ ਨੇ, ਉਹਨਾਂ ਨੇ ਫਰਾਂਸ ਦੇ ਵਿੱਚ ਬੈਠੇ ਹੋਏ ਕਿਸਾਨਾਂ ਨੂੰ ਬਕਾਇਦਾ ਤੌਰ ਖੁਦ ਆ ਕੇ ਮਿਲੇ। ਫਰਾਂਸ 'ਚ ਚੱਲ ਰਹੀ, ਜਰਮਨੀ ਚੱਲ ਰਹੀ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਚੱਲ ਰਹੀ। ਇਹ ਬੜੀ ਵੱਡੀ ਬਦਕਿਸਮਤੀ ਦੀ ਗੱਲ ਹੈ ਕਿ ਜੇ ਕਿਸਾਨ ਵੀਰ ਆਪਣੀ ਗੱਲ ਹਿੰਦੁਸਤਾਨ ਦੀ ਸਰਕਾਰ ਨਾਲ ਕਰਨ ਤੇ ਕਿੱਥੇ ਕਰਨ? ਅਸੀਂ ਆਪਣੇ ਦੇਸ਼ ਦੇ ਕੈਪੀਟਲ 'ਚ ਕਰਨੀ। ਤੁਸੀਂ ਜੋ ਹਰਿਆਣੇ ਦੀ ਸਰਕਾਰ ਨੇ ਰਸਤਾ ਅਖਤਿਆਰ ਕੀਤਾ, ਸਾਡਾ ਸ਼ੰਭੂ ਦਾ ਬਾਰਡਰ ਤੇ ਖਨੌਰੀ ਦਾ ਬਾਰਡਰ ਜਿਸ ਢੰਗ ਨਾਲ ਕਿੱਲਾਂ ਨਾਲ ਬਕਾਇਦਾ ਤੌਰ ਉੱਥੇ ਕਿੱਲ ਕਿੱਲਾਂ ਦਾ ਇਹੋ ਜਿਹਾ ਪ੍ਰਬੰਧ ਕੀਤਾ ਜਿਹੜਾ ਚੀਨ ਦੇ ਬਾਰਡਰ ਤੇ ਪਾਕਿਸਤਾਨ ਦੇ ਬਾਰਡਰ ਤੇ ਹੈ ਨਹੀਂ, ਉਹਨਾਂ ਦੇ ਟਰੂਪਸ ਨੂੰ ਰੋਕਣ ਦਾ ਪ੍ਰਬੰਧ ਹੈ ਨਹੀਂ, ਪੰਜਾਬ ਦੀ ਕਿਸਾਨੀ ਨੂੰ ਰੋਕਣ ਵਾਸਤੇ ਕੀਤਾ। ਫਿਰ ਬਕਾਇਦਾ ਤੌਰ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਅਸੀਂ ਕਹਿਣਾ ਚਾਹੁੰਦੇ, ਅਮਨ ਤੇ ਸ਼ਾਂਤੀ ਨਾਲ ਸਾਡੇ ਕਿਸਾਨ ਭਰਾ ਬੈਠੇ ਸੀ, ਕੋਈ ਵੀ ਹਰਿਆਣੇ ਦੇ ਬਾਰਡਰ ਨੂੰ ਕ੍ਰਾਸ ਨਹੀਂ ਸੀ ਕੀਤਾ। ਇਹ ਜੋ ਕੁਝ ਵੀ ਚੰਦ ਦਿਨ ਪਹਿਲੇ ਹਰਿਆਣੇ ਦੀ ਸਰਕਾਰ ਨੇ ਕੀਤਾ, ਉਹਦੀ ਸਖਤ ਨਿਖੇਧੀ ਅਸੀਂ ਕਰਨੇ ਆ, ਕਿਉਂਕਿ ਇਹ ਦੇਸ਼ ਦੀ ਪਹਿਚਾਨ ਮਹਾਤਮਾ ਬੁੱਧ ਦੇ ਨਾਲ ਹੈ, ਇਸ ਦੇਸ਼ ਦੀ ਪਹਿਚਾਨ ਮਹਾਤਮਾ ਗਾਂਧੀ ਨਾਲ ਹੈ। ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ, ਲੋਕਤੰਤਰ ਕਿਹਾ ਜਾਂਦਾ। ਉਹ ਤੁਸੀਂ ਇਹੋ ਜਿਹਾ ਕੰਮ ਤੇ ਕਦੀ ਤਾਲਿਬਾਨੀਆਂ ਨੇ ਆਪਣੇ ਲੋਕਾਂ ਨਾਲ ਨਹੀਂ ਕੀਤਾ ਜੋ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਕਿਸਾਨੀ ਨਾਲ ਕੀਤਾ। ਹੁਣ ਉੱਤੇ ਮੈਂ ਹਸਪੀਟਲ ਚ ਹੋ ਕੇ ਆਇਆ, ਤਕਰੀਬਨ ਜਿਹੜਾ ਢਾਈ ਤਿੰਨ ਸੌ ਸਾਡਾ ਕਿਸਾਨ ਫੱਟੜ ਪਿਆ, ਉਹਦੇ ਵਿੱਚ ਜ਼ਿਆਦਾ ਦੁਨਾਲੀ ਦੀਆਂ ਜਿਹੜੇ ਸ਼ਰਲਿਆਂ ਵਾਲੇ ਕਾਰਤੂਸ ਹੁੰਦੇ, ਮੈਂ ਉਹ ਜਟਕੀ ਬੋਲੀ ਦੱਸਣ ਲੱਗਾ, ਸ਼ਰਲਿਆਂ ਵਾਲੇ ਕਾਰਤੂਸ ਵਰਤੇ ਗਏ। ਉਹਦਾ ਕਾਰਨ ਇਹ ਸੀ ਸੋਚ, ਪਹਿਲੀ ਗੱਲ ਤੇ ਵੇਖੋ, ਇਹ ਹਿੰਦੁਸਤਾਨ ਦੀ ਆਰਮੀ ਕੋ ਵੈਪਨ ਨਹੀਂ, ਇਹ ਹਿੰਦੁਸਤਾਨ ਦੀ ਪੁਲਿਸ ਕੋ ਵੈਪਨ ਨਹੀਂ ਦੁਨਾਲੀ, ਇਹ ਪੈਰਾਮਿਲਟਰੀ ਫੋਰਸਸ ਕੋ ਹੈ। ਪਹਿਲੀ ਗੱਲ ਤੇ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਇੰਨੀਆਂ ਦੁਨਾਲੀਆਂ ਕਿੱਥੋਂ ਆਈਆਂ। ਫਿਰ ਹਰਿਆਣੇ ਪੁਲਿਸ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ, ਸਿਵਲੀਅਨ ਕੱਪੜਿਆਂ 'ਚ ਇੰਨੇ ਲੋਕ ਕਿਸ ਤਰ੍ਹਾਂ ਆਏ? ਜਿੰਨੇ ਵੀ ਸਾਡੇ ਵੀਰ ਫੱਟੜ ਹੋਏ ਨੇ, ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ। ਸਾਰੇ ਪੰਜਾਬ ਦੇ ਏਰੀਏ ਦੇ ਵਿੱਚ ਤਕਰੀਬਨ ਪੰਜ ਚਾਰ ਸੌ ਗਜ਼ ਅੰਦਰ ਵੜ ਕੇ ਪਹਿਲੇ ਟੀਅਰ ਗੈਸ ਦੇ ਸ਼ੈੱਲ ਮਾਰੇ ਗਏ ਨੇ, ਉਹਨਾਂ ਨੂੰ ਪਿੱਛੇ ਕਰਕੇ ਜਿਹੜੇ ਬਕਾਇਆ ਕਾਬੂ ਆ ਗਏ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ, ਟਾਇਰ ਭੰਨ ਦਿੱਤੇ, ਉਹਨਾਂ ਦਾ ਨੁਕਸਾਨ ਕੀਤਾ ਗਿਆ। ਚਾਰ ਪੰਜ ਸਾਡੇ ਲੋਕਾਂ ਨੂੰ, ਕਿਸਾਨ ਭਰਾਵਾਂ ਨੂੰ ਤੇ ਬੋਰੀਆਂ ਵਿੱਚ ਬੰਨ੍ਹ ਕੇ ਚੁੱਕ ਕੇ ਲੈ ਗਏ, ਜਿਨ੍ਹਾਂ ਚੋਂ ਇੱਕ ਸਾਡਾ ਭਰਾ ਜਿਹੜਾ ਰੋਹਤਕ ਦੇ ਪੀਜੀਆਈ ਚੋਂ, ਤੁਹਾਨੂੰ ਪਤਾ ਹਾਈ ਕੋਰਟ ਦੀ, ਆਨਰੇਬਲ ਹਾਈ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਲੈ ਕੇ ਆਂਦਾ। ਲੱਤਾਂ ਤੋੜ ਦਿੱਤੀਆਂ ਗਈਆਂ, ਜਬਾੜੇ ਤੋੜ ਦਿੱਤੇ ਗਏ, ਬਾਹਾਂ ਤੋੜ ਦਿੱਤੀਆਂ। ਹੁਣ ਜਿੱਥੇ ਅਸੀਂ ਜਾਏ ਆ, ਸਾਰੇ ਨੌਜਵਾਨ ਵੀਰਾਂ ਦੇ ਗੋਲੀਆਂ ਦੇ ਪੈਲਟ ਵੱਜੇ। ਉਹਦਾ ਮਤਲਬ ਇਹ ਸੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਪੈਲਟ ਤਾਂ ਮਾਰੇ ਕਿ ਇਹਦਾ ਧਮਾਕਾ ਜ਼ਿਆਦਾ ਹੁੰਦਾ, ਡਰ ਤੇ ਖੌਫ ਜ਼ਿਆਦਾ ਹੋਏਗਾ। ਲੀਥਲ ਇਹਨਾਂ ਨੇ ਉਹ ਜਿਹੜੇ ਵੱਡੇ ਕਾਰਤੂਸ ਨਹੀਂ ਐਲਜੀ ਉਹ ਨਹੀਂ ਭਰੇ, ਜਿਹੜੇ ਛੋਟੇ ਸੀ ਉਹ ਤਾਂ ਭਰੇ ਨੇ ਕਿ ਇਹਦੇ ਇਸ ਦੇ ਨਾਲ ਫਟਣ ਵੀ ਜ਼ਿਆਦਾ ਹੋਣਗੇ, ਭੱਜਣਗੇ ਵੀ ਜ਼ਿਆਦਾ। ਇਹਦੀ ਪ੍ਰੋਪਰ ਇਨਕੁਆਇਰੀ ਹੋਈ ਹੋਣੀ ਚਾਹੀਦੀ। ਜਿਹੜਾ ਸ਼ੁਭ ਕਰਨ ਸਿੰਘ ਲੜਕਾ ਸਾਡਾ ਬਠਿੰਡੇ ਮਾਨਸੇ ਹਲਕੇ ਦੀ ਜਿਹਦੀ ਡੈਥ ਹੋਈ, ਅਸੀਂ ਡਿਮਾਂਡ ਕਰਾਂਗੇ ਭਗਵੰਤ ਮਾਨ ਜੀ, ਭਗਵੰਤ ਮਾਨ ਜੀ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਬਰਗਾੜੀ ਤੇ ਬਹਿਬਲ ਕਲਾਂ ਚ ਵੀ ਮੌਕੇ ਤੇ ਆ ਕੇ ਸਾ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਨੇ ਫਾਇਰ ਨਹੀਂ ਸੀ ਕੀਤੇ। ਇਹਨਾਂ ਨੂੰ ਉਤੋਂ ਹੁਕਮ ਆਏ, ਤੁਹਾਡੀ ਪੁਲਿਸ ਨੇ ਫਾਇਰ ਕੀਤੇ ਤਾਂ ਉਹਨਾਂ ਨੂੰ ਵਿੱਚ ਪਾਇਆ ਗਿਆ। ਇਹ ਵੀ ਜਿਹੜੀ ਫਾਇਰਿੰਗ ਹੋਈ ਹੈ, ਇਹ ਬਕਾਇਦਾ ਤੌਰ ਸਾਰੇ ਪੰਜਾਬ ਦਾ ਮੰਨਣਾ ਹੈ। ਅਨਿਲ ਵਿਜ ਜਿਹੜਾ ਹੋਮ ਮਿਨਿਸਟਰ ਹੈ ਹਰਿਆਣੇ ਦਾ, ਇਹ ਉਹਦੀ ਡਾਇਰੈਕਸ਼ਨ ਤੇ ਕੀਤੀ ਗਈ। ਕੋਈ ਵੀ ਐਸਪੀ ਜਾਂ ਕੋਈ ਵੀ ਡੀਸੀ ਆਪਣੇ ਲੈਵਲ ਤੇ ਏਡੀ ਵੱਡੀ ਕਾਰਵਾਈ ਨਹੀਂ ਕਰ ਸਕਦਾ। ਅਸੀਂ ਮੰਗ ਮੰਗ ਰਹੇ ਹਾਂ ਕਿ ਪਹਿਲੇ ਐਫ ਆਈ ਆਰ 'ਚ ਸਿੱਧੇ ਤੌਰ ਅਨਿਲ ਵਿਜ ਦਾ ਨਾਂ ਦਿੱਤਾ ਜਾਏ। ਤਿੰਨ ਸੌ ਸਾਡਾ ਜਿਹੜਾ ਕਿਸਾਨ ਭਰਾ ਬੈਠਾ, ਉਹਨਾਂ ਦੀ ਇੰਡੀਵਿਜੂਅਲ ਐਫ ਆਈ ਆਰਾਂ ਕੱਟੀਆਂ ਜਾਣ, ਉਹਨਾਂ ਦੇ ਕੇਸਿਸ ਰਜਿਸਟਰ ਕੀਤੇ ਜਾਣ। ਇੱਕ ਹੋਰ ਮੈਂ ਤੁਹਾਨੂੰ ਉਹਦੇ ਸ਼ੁਭ ਕਰਨ ਸਿੰਘ ਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਨਰੇਬਲ ਸੁਪਰੀਮ ਕੋਰਟ ਦੀ ਬਕਾਇਦਾ ਤੌਰ ਰੂਲਿੰਗ ਹੈ ਕਿ ਟੈਰੀਟੋਰੀਅਲ ਡਿਸਪਿਊਟ ਚ ਪੈਣ ਦੀ ਲੋੜ ਨਹੀਂ।
ਕਰਨ
ਹਰਿਆਣਾ ਕਹਿੰਦਾ ਸਾਡੇ ਏਰੀਏ ਵਿੱਚ ਹੈ, ਪੰਜਾਬ ਵਿੱਚ ਹੀ ਸੀ, ਬਟ ਇਹਦੇ ਡਿਸਪਿਊਟ ਚ ਪੈਣ ਦੀ ਲੋੜ ਨਹੀਂ। ਉਹਨਾਂ ਕਿਹਾ ਜ਼ੀਰੋ ਐਫ ਆਈ ਆਰ ਪਹਿਲੇ ਕੱਟੋ, ਇਹ ਐਫ ਆਈ ਆਰ ਕੱਟੀ ਜਾਏ, ਪੋਸਟਮਾਰਟਮ ਹੈ। ਅੱਜ ਵੀ ਵੇਖੋ, ਮੈਨੂੰ ਅਫਸੋਸ ਨਾਲ ਕਹਿਣਾ ਪਿਆ ਕਿ Bhagwant Mann ji under pressure, home minister under pressure, ਇਹਨਾਂ ਦੇ ਡਾਕਟਰ ਅੰਡਰ ਪ੍ਰੈਸ਼ਰ ਨੇ। ਅਜੇ ਸਾਰਿਆਂ ਦੀ ਜਿਸਮ ਦੇ ਵਿੱਚ ਜਿਹੜੇ ਸ਼ਰਲੇ ਨੇ ਉਹਨਾਂ ਦੇ ਜਿਸਮ 'ਚ ਪਏ ਨੇ, ਕੋਈ ਬਾਹਰ ਕੱਢਿਆ ਨਹੀਂ ਗਿਆ। ਬਕਾਇਦਾ ਤੌਰ ਉਹਨਾਂ ਦਾ ਜਿਹੜੇ ਉਹਨਾਂ ਦੇ ਹੋਏ ਨੇ ਐਕਸਰੇਜ਼ ਹੋਏ ਨੇ, ਉਹਨਾਂ ਵਿੱਚ ਪੈਲਟ ਸ਼ੋ ਰਹੇ ਨੇ। ਕਿਉਂ ਨਹੀਂ ਕੱਢੇ ਜਾ ਰਹੇ? ਕਿਉਂਕਿ ਜੋ ਬਾਹਰ ਕੱਢੇ ਜਾਣਗੇ ਤਿੰਨ ਸੌ ਸੱਤ ਦਾ ਕੇਸ ਰਜਿਸਟਰ ਕਰਨਾ ਪੈਣਾ। ਇਹ ਹੁਣ ਭਗਵੰਤ ਮਾਨ ਜੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋਲ ਭੱਜੋਗੇ, ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋਗੇ? ਬਾਹਰ ਨਿਕਲੋ।
ਇਹ ਕਿੰਨੀ ਕੋਈ ਵੱਡੀ ਸਾਜ਼ਿਸ਼ ਹੈ ਜੀ ਭਗਵੰਤ ਮਾਨ ਜਿਹੜਾ ਬੀਜੇਪੀ ਨਾਲ ਰਲ ਕੇ ਐਡੀ ਵੱਡੀ ਗੇਮ ਪੰਜਾਬ ਦੇ ਲੋਕਾਂ ਨਾਲ ਖੇਡ ਰਿਹਾ?
ਵੇਖੋ, ਮੈਂ ਮੈਂ ਇੱਥੇ ਵੇਖੋ ਇਸ ਟਾਈਮ ਅਸੀਂ ਕਿਸਾਨਾਂ ਦੇ ਮਸਲੇ 'ਚ ਆਏ ਹਾਂ। ਮੈਂ ਸਿੱਧੇ ਤੌਰ ਕੋਈ ਇਹੋ ਜਿਹਾ ਇਲਜ਼ਾਮ ਲਗਾਉਣਾ ਨਹੀਂ ਚਾਹੁੰਦਾ। ਮੈਂ ਇੱਕ ਮਿੰਟ, ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ, ਆਹ ਟਾਈਮ ਆ ਗਿਆ।
ਅੱਛਾ, ਇੱਕ
ਮਾਨ ਸਾਹਿਬ ਲੀਡਰ ਉਹਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆ ਕੇ ਆਪਣੇ ਲੋਕਾਂ ਨਾਲ, ਆਪਣੀ ਕਿਸਾਨੀ ਨਾਲ, ਆਪਣੇ ਸੂਬੇ ਨਾਲ ਖੜਾ ਹੋਵੇ। ਹੁਣ ਤਾਂ ਇੱਕ ਮਿੰਟ, ਹੁਣ ਟਾਈਮ ਆਇਆ, ਹੁਣ ਇਹ ਵਿਚਲਾ ਕੰਮ ਨਹੀਂ ਹੋਣਾ। ਜਾਂ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ ਜਾਂ ਤੈਨੂੰ ਸੈਂਟਰ ਨਾਲ ਤੇ ਹਰਿਆਣੇ ਨਾਲ ਖਲੋਣਾ ਪੈਣਾ। ਤੋ ਇਸ ਗੱਲ ਕਾਰਨ ਪਹਿਲੀ ਮਾਰਚ ਤੋਂ ਅਸੈਂਬਲੀ ਸੈਸ਼ਨ ਆਨ ਹੈ। ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫੈਸਲਾ ਐਫ ਆਈ ਆਰਾਂ ਦਾ ਹੁੰਦਾ। ਜਿਨ ਹਾਂਜੀ
ਬਾਜਵਾ ਸਾਹਿਬ, ਅ, ਪੈ- ਅ, ਇੱਕ ਪ੍ਰੋਵੀਜ਼ਨ ਹੈ ਇੰਡੀਅਨ ਪੀਨਲ ਕੋਡ ਦੇ ਵਿੱਚ ਕਿ ਜੇ ਕੋਈ ਕਿਸੇ ਚਲਦੀ ਰੋਡ ਨੂੰ ਬਲੌਕ ਕਰੂਗਾ ਪਰਮਾਨੈਂਟਲੀ, ਉਹ ਤੇ ਪਰਚਾ ਦਰਜ ਹੁੰਦਾ, ਪ੍ਰੋਵੀਜ਼ਨ ਹੈ।
ਹਾਂਜੀ ਹਾਂਜੀ ਹਾਂ ਬਿਲਕੁਲ।
ਤੇ ਇਹ ਹਰਿਆਣਾ ਸਰਕਾਰ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਮੈਂ ਕਹਿੰਦਾ ਪਹਿਲੇ ਆ ਜਿਹੜਾ ਐਡਾ ਸੰਗੀਨ ਜੁਰਮ ਕੀਤੇ, ਕਤਲ ਕੀਤੇ, ਪਹਿਲੇ ਉਹਨਾਂ ਦੀ ਤੇ ਕਰ ਲਓ, ਸੜਕ ਦੀ ਤੇ ਬਾਅਦ ਚ ਵੀ ਕਰ
ਸਾਹਮਣੇ ਦੇਖੀ ਬਾਜਵਾ ਸਾਹਿਬ, ਸਾਹਮਣੇ।
ਜੀ।
ਲਾਂਗੇ।
ਸਰ ਕਿਸਾਨ ਸਰ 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 ਕਿਸਾਨ
ਬਾਜਵਾ ਸਾਹਿਬ, ਜਿਸ ਤਰ੍ਹਾਂ ਵਿਕਰਮ ਵਿਕਰਮ ਮਜੀਠੀਆ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ ਪੀਜੀਆਈ ਪਹੁੰਚਾਇਆ, ਜਿਹੜੀ ਭੂਮਿਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਸੀ ਉਹ ਵਿਕਰਮ ਮਜੀਠੀਆ ਨਿਭਾ ਰਿਹਾ?
ਮੇਰੀ ਬੇਨਤੀ ਇੱਕ ਸੁਣ ਲਓ, ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ, ਉਹਨੂੰ welcome ਕਰ।
ਸਰ
ਜਿਹੜਾ ਇੱਕ
ਉਹ
ਚਾਰ ਦਿਨ
ਕਰੋੜ
ਕਿਸੇ ਪਾਰਟੀ ਨੇ ਉਹਨਾਂ ਵਿੱਚ ਪੈਲਟ ਸ਼ੋ ਰਹੇ ਨੇ, ਕਿਉਂ ਨਹੀਂ ਕੱਢੇ ਜਾ ਰਹੇ? ਕਿਉਂਕਿ ਜੋ ਬਾਹਰ ਕੱਢੇ ਜਾਣਗੇ, ਤਿੰਨ ਸੌ ਸੱਤ ਦਾ ਕੇਸ ਰਜਿਸਟਰ ਕਰਨਾ ਪੈਣਾ। ਇਹ ਹੁਣ ਭਗਵੰਤ ਮਾਨ ਜੀ, ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋਲੋਂ ਭੱਜੋਗੇ? ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋਗੇ? ਬਾਹਰ ਨਿਕਲੋ।
ਇਹ ਕਿੰਨੀ ਕੋਈ ਵੱਡੀ ਸਾਜ਼ਿਸ਼ ਹੈ ਜੀ ਭਗਵੰਤ ਮਾਨ ਜਿਹੜਾ ਬੀਜੇਪੀ ਨਾਲ ਰਲ ਕੇ ਏਡੀ ਵੱਡੀ ਗੇਮ ਪੰਜਾਬ ਦੇ ਲੋਕਾਂ ਨਾਲ ਖੇਡ ਰਿਹਾ?
ਵੇਖੋ, ਮੈਂ ਮੈਂ ਇੱਥੇ ਵੇਖੋ, ਇਸ ਟਾਈਮ ਅਸੀਂ ਕਿਸਾਨਾਂ ਦੇ ਮਸਲੇ 'ਚ ਆਏ ਹਾਂ। ਮੈਂ ਸਿੱਧੇ ਤੌਰ ਕੋਈ ਇਹੋ ਜਿਹਾ ਇਲਜ਼ਾਮ ਲਗਾਉਣਾ ਨਹੀਂ ਚਾਹੁੰਦਾ। ਮੈਂ
ਅੱਛਾ, ਇੱਕ
ਇੱਕ ਮਿੰਟ।
ਇੱਕ ਮਿੰਟ, ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ, ਆਹ ਟਾਈਮ ਆ ਗਿਆ। ਮਾਨ ਸਾਹਿਬ, ਲੀਡਰ ਉਹਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆ ਕੇ ਆਪਣੇ ਲੋਕਾਂ ਨਾਲ, ਆਪਣੀ ਕਿਸਾਨੀ ਨਾਲ, ਆਪਣੇ ਸੂਬੇ ਨਾਲ ਖੜਾ ਹੋਵੇ। ਹੁਣ ਤਾਂ ਇੱਕ ਮਿੰਟ, ਹੁਣ ਟਾਈਮ ਆਇਆ, ਹੁਣ ਇਹ ਵਿਚਲਾ ਕੰਮ ਨਹੀਂ ਹੋਣਾ। ਜਾਂ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ ਜਾਂ ਤੈਨੂੰ ਸੈਂਟਰ ਨਾਲ ਤੇ ਹਰਿਆਣੇ ਨਾਲ ਖਲੋਣਾ ਪੈਣਾ। ਤੋ ਇਸ ਗੱਲ ਕਾਰਨ ਪਹਿਲੀ ਮਾਰਚ ਤੋਂ ਅਸੈਂਬਲੀ ਸੈਸ਼ਨ ਆਨ ਹੈ। ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫੈਸਲਾ ਐਫ ਆਈ ਆਰਾਂ ਦਾ ਹੁੰਦਾ। ਜਿਨ ਹਾਂਜੀ
ਬਾਜਵਾ ਸਾਹਿਬ, ਅ, ਪੈ- ਅ, ਇੱਕ ਪ੍ਰੋਵੀਜ਼ਨ ਹੈ ਇੰਡੀਅਨ ਪੀਨਲ ਕੋਡ ਦੇ ਵਿੱਚ ਕਿ ਜੇ ਕੋਈ ਕਿਸੇ ਚਲਦੀ ਰੋਡ ਨੂੰ ਬਲੌਕ ਕਰੂਗਾ ਪਰਮਾਨੈਂਟਲੀ, ਉਹ ਤੇ ਪਰਚਾ ਦਰਜ ਹੁੰਦਾ, ਪ੍ਰੋਵੀਜ਼ਨ ਹੈ।
ਹਾਂਜੀ
ਤੇ ਇਹ ਹਰਿਆਣਾ ਸਰਕਾਰ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਹਾਂ ਬਿਲਕੁਲ। ਮੈਂ ਕਹਿੰਦਾ ਪਹਿਲੇ ਆ ਜਿਹੜਾ ਐਡਾ ਸੰਗੀਨ ਜੁਰਮ ਕੀਤੇ, ਕਤਲ ਕੀਤੇ, ਪਹਿਲੇ ਉਹਨਾਂ ਦੀ ਤੇ ਕਰ ਲਓ, ਸੜਕ ਦੀ ਤੇ ਬਾਅਦ ਚ ਵੀ ਕਰ
ਸਾਹਮਣੇ ਦੇਖੀ ਬਾਜਵਾ ਸਾਹਿਬ, ਸਾਹਮਣੇ।
ਜੀ।
ਲਾਂਗੇ।
ਸਰ ਕਿਸਾਨ ਸਰ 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 ਕਿਸਾਨ
ਬਾਜਵਾ ਸਾਹਿਬ, ਜਿਸ ਤਰ੍ਹਾਂ ਵਿਕਰਮ ਵਿਕਰਮ ਮਜੀਠੀਆ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ ਪੀਜੀਆਈ ਪਹੁੰਚਾਇਆ, ਜਿਹੜੀ ਭੂਮਿਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਸੀ ਉਹ ਵਿਕਰਮ ਮਜੀਠੀਆ ਨਿਭਾ ਰਿਹਾ?
ਮੇਰੀ ਬੇਨਤੀ ਇੱਕ ਸੁਣ ਲਓ, ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ, ਉਹਨੂੰ welcome ਕਰ।
ਸਰ
ਜਿਹੜਾ ਇੱਕ
ਉਹ
ਚਾਰ ਦਿਨ
ਕਰੋੜ
ਕਿਸੇ ਪਾਰਟੀ ਨਾਲ ਹੋਏ, ਕਿਸੇ ਪਾਰਟੀ ਨਾਲ ਕੋਈ ਸਾਥੀ, ਭਾਵੇਂ ਸਾਡੀ ਪਾਰਟੀ ਦਾ, ਸਾਡੀ ਵਿਰੋਧੀ ਜਮਾਤਾਂ ਦਾ, ਜਿਹੜਾ ਇਸ ਟਾਈਮ ਕਿਸਾਨਾਂ ਦੀ ਪਿੱਠ ਪਿੱਛੇ ਖੜੋਏਗਾ, ਮੈਂ ਉਹਦੀ ਸ਼ਲਾਘਾ ਕਰਾਂਗਾ।
ਸਰ ਚਾਰ ਦਿਨ ਹੋ ਗਏ ਸਰ।
ਜਿਹੜੀ ਇੱਕ ਕਰੋੜ ਰੁਪਏ ਦੀ ਮਦਦ ਕੀਤੀ ਗਈ ਹੈ, ਇੱਕ ਕਰੋੜ ਰੁਪਏ ਦੀ, ਉਹਦੇ ਬਾਰੇ
ਹਾਂ
ਬਾਜਵਾ ਸਾਹਿਬ, ਬਾਜਵਾ ਸਾਹਿਬ,
ਤੁਹਾਡਾ ਕੀ ਕਹਿਣਾ ਜੀ?
ਵੇਖੋ, ਮੇਰੀ ਸੁਣ ਲਓ, ਇੱਕ ਕਰੋੜ ਦੀ ਮਦਦ ਦਾ ਮਕਸਦ ਇਹ ਸੀ ਕਿ ਤਿੰਨ ਸੌ ਦੋ ਦਾ ਪਰਚਾ ਦਰਜ ਨਾ ਕਰਨਾ ਪਏ, ਪੋਸਟਮਾਰਟਮ ਕਰਨਾ ਨਾ ਪਏ, Shubhkaran Singh ਨੂੰ ਖੜ ਕੇ ਸੰਸਕਾਰ ਕਰ ਦਿੱਤਾ ਜਾਏ, ਜਿਸ ਤਰ੍ਹਾਂ ਉਦੋਂ ਸਾਡੇ ਨੌਜਵਾਨ ਰੈਪ ਸਿੰਗਰ ਦਾ ਮੂਸੇ ਵਾਲੇ ਦਾ ਕਰ ਦਿੱਤਾ ਗਿਆ ਸੀ। ਇਸ ਇਸ਼ੂ ਨੂੰ ਨੌਨ ਇਸ਼ੂ ਬਣਾਉਣਾ ਕਿ ਕਰੋੜ ਰੁਪਈਆ ਦੇ ਦੋ, ਮੰਨ ਜਾਣਗੇ, ਗਰੀਬ ਲੋਕ ਨੇ। ਬਟ ਉਹਨਾਂ ਨੇ ਪੰਜਾਬੀਆਂ ਵਾਲੀ ਉਹ ਗੱਲ ਵਿਖਾਈ, ਉਹਨਾਂ ਕਿਹਾ ਨਾ ਤਾਂ ਅਸੀਂ ਕਰੋੜ ਲਈਏ, ਨਾ ਲਈਏ ਨੌਕਰੀ, ਪਹਿਲੇ ਕਰੋ ਐਫ ਆਈ ਆਰ ਕਰੋ, ਫੇਰ ਕਰਾਵਾਂਗੇ ਪੋਸਟਮਾਰਟਮ, ਫੇਰ ਅਸੀਂ ਬਾਕੀ ਦਾ ਕੰਮ ਕਰਾਂਗੇ।
ਸਰ ਪੰਜ ਦਿਨ ਹੋ ਗਏ ਸ਼ੁਭ ਵੀਰ ਦੀ ਜਿਹੜੀ ਮ੍ਰਿਤਕ ਦੇਹ ਹੈ ਰਜਿੰਦਰਾ ਹਸਪਤਾਲ ਵਿਖੇ ਪਈ ਹੈ,
ਬਾਜਵਾ ਸਾਹਿਬ, ਲੱਗਦਾ ਨਹੀਂ ਕਿ ਇਹ ਲੜਾਈ, ਬਾਜਵਾ ਸਾਹਿਬ,
ਹਾਂਜੀ,
ਪਰ ਪ੍ਰਸ਼ਾਸਨ ਵੱਲੋਂ ਵੀ ਉਹਦੀ ਦੇਹ ਦੇ ਵੱਲੋਂ ਆਲੇ ਦੁਆਲੇ ਸਿਕਿਉਰਿਟੀ ਲਾਈ ਗਈ ਹੈ।
ਮੇਰੀ
ਕਿਆ ਪੰਜਾਬ ਕਾਂਗਰਸ ਜਾਂ ਹੋਰ ਵਿਰੋਧੀ ਪਾਰਟੀਆਂ ਇਕੱਠੀਆਂ ਹੋ ਕੇ ਪੰਜਾਬ ਸਰਕਾਰ ਦੇ ਦਬਾਅ ਬਣਾਉਣਗੀਆਂ, ਕਿਆ ਉਸ ਬੱਚੇ ਦਾ ਸੰਸਕਾਰ ਕੀਤਾ ਜਾਵੇਗਾ?
ਇਹ ਮੰਗ ਕਿਸਾਨਾਂ ਨੇ ਵੀ ਰੱਖੀ।
ਵੇਖੋ, ਮੇਰੀ ਸੁਣ ਲਓ, ਅਸੀਂ ਦਬਾਅ ਬਣਾਉਣ ਵਾਸਤੇ ਤੇ ਪ੍ਰਤਾਪ ਸਿੰਘ ਬਾਜਵਾ ਇੱਥੇ ਆਇਆ, ਲੀਡਰ ਆਫ the opposition ਜੇ ਆਇਆ, ਦਬਾਅ ਬਣਾਉਣ ਵਾਸਤੇ ਹੀ ਆਇਆ। ਭਗਵੰਤ ਮਾਨ ਜੀ, ਪੰਜਾਬ ਦੇ ਲੋਕਾਂ ਨਾਲ ਖਲੋਣਾ ਪੈਣਾ।
ਐਫ ਆਈ ਆਰ ਦਰਜ ਕਰੋ ਜ਼ੀਰੋ। ਮੈਨੂੰ ਦੱਸੋ, ਮੈਂ ਤੁਹਾਨੂੰ ਬਹਿਬਲ ਕਰਾਂ ਦਾ ਤੇ ਉਹਦਾ ਆਲਰੇਡੀ ਕਹਿ ਹੀ ਦ- ਦੱਸਿਆ ਹੀ ਹੈ ਸਾਰਾ ਮਸਲਾ ਕਿ ਜੇ ਉਦੋਂ ਹੋਇਆ ਤਾਂ ਇਸੇ ਤਰ੍ਹਾਂ ਐਫ ਆਈ ਆਰ ਤੁਸੀਂ ਦਰਜ ਕਰੋ। ਐਫ ਆਈ ਆਰ ਦਰਜ ਕਰੋਗੇ ਤੇ ਸੈਂਟਰ ਨਾਲ ਸੁਲ੍ਹਾ ਫਿਰ ਇਹਨਾਂ ਦੀ ਚੱਲ ਨਹੀਂ ਸਕੇ।
ਬਾਜਵਾ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਕੇਂਦਰ ਦੇ ਨਾਲ ਗੱਲਬਾਤ ਰੁਕ ਗਈ ਹੈ, ਦੂਸਰੀ ਤਰਫ ਪੰਜਾਬ ਸਰਕਾਰ ਤੇ ਕਿਸਾਨ ਆਮਣੇ ਸਾਹਮਣੇ ਹੋ ਗਏ। ਇਸ ਸਥਿਤੀ ਨੂੰ ਇਸ ਸਥਿਤੀ ਨੂੰ ਕਿਵੇਂ ਅ, ਜਿਹੜਾ ਮੇਨਟੇਨ ਕੀਤਾ ਜਾਵੇ, ਕਿਉਂਕਿ ਇੱਕ ਤਰਫ ਕੇਂਦਰ ਦੇ ਨਾਲ ਮੀਟਿੰਗ ਦਾ ਸਿਲਸਿਲਾ ਅ, ਜਿਹੜਾ ਰੁਕ ਚੁੱਕਾ ਹੈ?
ਦੇਖੋ, ਇੱਕ ਮੇਰੀ ਗੱਲ ਮੋਟੇ ਤੌਰ ਸਮਝ ਲਓ, ਇਲੈਕਸ਼ਨਾਂ ਆਉਣ ਵਾਲੀਆਂ ਨੇ। ਆ ਜਿਹੜੀ ਤੁਸੀਂ ਗੱਲਾਂ ਕਰਦੇ ਹੋ MSP ਦੀਆਂ ਜਾਂ ਕੇਸ ਵਾਪਸ ਲੈਣ ਦੀਆਂ ਜਾਂ ਫਾਈਨੈਂਸ਼ੀਅਲੀ ਕੰਪਨਸੇਟ ਕਰਨ ਦੀਆਂ, ਇਹ ਤੇ ਪੈਂਤੀ ਚਾਲੀ ਮੀਟਿੰਗਸ ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਨੇ, ਐਸਕੇਐਮ ਦੇ ਨਾਲ ਸਾਰੀ ਸੈਂਟਰਲ ਗਵਰਨਮੈਂਟ ਦੀ ਹੋ ਚੁੱਕੀ ਹੈ ਤੇ ਉਹਨਾਂ ਦੇ ਪੋਟਿਆਂ ਤੇ ਹੈ। ਇਹ ਕਿਹੜੀ ਕੋਈ ਨਵੀਂ ਗੱਲ ਹੈ? ਸੈਂਟਰ ਤੋਂ ਕੋਈ ਆਸ ਉਮੀਦ ਨਾ ਰੱਖੋ। ਵੇਖੋ, ਮੋਟੀ ਗੱਲ ਸਮਝ ਲਓ, ਜਾਂ ਕਾਰਪੋਰੇਟ ਵਰਲਡ ਦਾ ਫਾਇਦਾ ਹੋ ਸਕਦਾ ਜਾਂ ਕਿਸਾਨੀ ਦਾ ਹੋ ਸਕਦਾ। ਦੁਨੀਆ ਭਰ ਦੇ ਵਿੱਚ ਜਿਹੜਾ ਕਿਸਾਨੀ ਨਾਲ ਖਲੋ ਗਿਆ, ਉਹ ਕਾਰਪੋਰੇਟ ਵਰਲਡ ਨਾਲ ਨਹੀਂ ਖਲੋ ਸਕਦਾ। ਜਿਹੜਾ ਕਾਰਪੋਰੇਟ ਵਰਲਡ ਨਾਲ ਖਲੋ ਗਿਆ, ਉਹ ਫਿਰ ਕਿਸਾਨੀ ਨਾਲ ਨਹੀਂ ਖਲੋ ਸਕਦਾ।
ਤੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਮਿਲ ਕੇ ਆਏ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਸੀ?
ਬਾਜਵਾ ਸਾਹਿਬ,
ਵੇਖੋ, ਬੇਨਤੀ ਕੈਪਟਨ ਸਾਹਿਬ ਦੀ ਤੇ ਵੇਖੋ ਬਦਕਿਸਮਤੀ ਦੀ ਗੱਲ ਹੈ, ਪੰਜਾਬ ਸੁੱਕਣੇ ਪਿਆ। ਪੰਜਾਬ ਦੇ ਕਿਸਾਨੀ ਜਿਹੜੀ ਹੈ, ਉਹਨਾਂ ਨੂੰ ਸਾਡੇ ਨੌਜਵਾਨ ਬੱਚੇ ਹਸਪਤਾਲਾਂ 'ਚ ਪਏ ਨੇ। ਕੈਪਟਨ ਸਾਹਿਬ ਆਪਣੀ ਘਰ ਦੀ ਨੂੰ ਪਾਰਲੀਮੈਂਟ ਦੀ ਸੀਟ ਜਿਤਾਉਣ ਵਾਸਤੇ ਹੁਣ ਇਹ ਇਸ ਅਲਾਈਅੰਸ ਦੇ ਚੱਕਰ 'ਚ ਪਏ ਨੇ। ਵੇਖੋ, ਤੁਸੀਂ ਕਪਤਾਨ ਸਾਹਿਬ ਤੋਂ ਹੀ ਮੈਂ ਆਸ ਕਰੂੰਗਾ, ਕਪਤਾਨ ਸਾਹਿਬ, ਪੰਜਾਬ ਨੇ ਦੋ ਵਾਰ ਮੁੱਖ ਮੰਤਰੀ ਬਣਾਇਆ, ਤੁਹਾਨੂੰ ਇੱਜ਼ਤ ਦਿੱਤਾ, ਸਨਮਾਨ ਦਿੱਤਾ, ਪੰਜਾਬ ਦੀ ਕਿਸਾਨੀ ਨਾਲ ਖਲਵੋ, ਭਾਜਪਾ
ਬਾਜਵਾ
ਬਾਜਵਾ ਸਾਹਿਬ,
ਦਾ
ਸਾਹਿਬ, ਬਾਜਵਾ ਸਾਹਿਬ, ਬਾਜਵਾ
ਹਰਿਆਣਾ,
ਖਹਿੜਾ ਛੱਡੋ, ਪੰਜਾਬ ਦੇ ਲੋਕਾਂ
ਸਾਹਿਬ, ਬਾਜਵਾ ਸਾਹਿਬ,
ਬਾਜਵਾ ਸਾਹਿਬ,
ਨਾਲ ਖੜੋ।
ਬਾਜਵਾ ਸਾਹਿਬ, ਜਿਸ ਤਰ੍ਹਾਂ ਗੱਠਜੋੜ
ਹਰਿਆਣਾ 'ਚ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਗਿਆ, ਤੁਸੀਂ ਜਾਓਗੇ ਪ੍ਰਚਾਰ ਕਰਨ ਆਪ ਦੇ ਹਰਿਆਣਾ 'ਚ?
ਕਿਹਦੇ ਜੀ? ਅਸੀਂ ਕਿਤੇ ਨਹੀਂ ਜਾਵਾਂਗੇ। ਅਸੀਂ ਪੰਜਾਬ ਦੇ ਵਿੱਚ ਵੇਖੋ, ਪਹਿਲੇ ਉੱਥੋਂ ਹੀ ਤੁਹਾਨੂੰ ਮੈਂ ਦੱਸਿਆ ਸੀ, ਸਾਡੀ ਕਲੀਅਰ ਕੱਟ ਅੱਜ ਤੋਂ ਛੇ ਮਹੀਨੇ ਪਹਿਲੇ ਸੀ, ਸਾਡਾ ਕੋਈ ਆਪ ਨਾਲ ਪੰਜਾਬ 'ਚ ਲੈਣ ਦੇਣ ਨਹੀਂ।
ਨਹੀਂ ਸਰ,
ਫਿਰ ਇੱਕ ਦੂਜੇ ਦੇ
ਨਾ
ਲਿਸਟ ਜੇ ਸਰ ਲਿਸਟ 'ਚ
ਖਿਲਾਫ ਤੁਹਾਨੂੰ ਬਿਆਨ ਵੀ ਦੇਣੇ ਪੈਣਗੇ।
ਤੇ ਰੋਜ਼ ਦੇ ਰਹੇ ਕਿਤੇ ਹੋਰ, ਇੱਥੇ ਮੈਂ ਇਹਦੇ ਆਪ ਦੇ ਖਿਲਾਫ ਹੀ ਆਇਆ,
ਨਾਮ ਆ ਗਿਆ ਸਟਾਰ।
ਜੀ
ਇਹਨਾਂ ਦੇ ਹੱਕ 'ਚ ਥੋੜਾ ਆਇਆ।
ਬਾਜਵਾ ਸਾਹਿਬ,
ਜੀ
ਹਾਂ,
ਹਰਿਆਣਾ 'ਚ ਜੇ ਲਿਸਟ 'ਚ ਨਾਮ ਆ ਗਿਆ ਵੀ ਪ੍ਰਚਾਰ ਕਰਨ ਜਾਣਾ, ਜਾਓਗੇ?
ਮੈਂ ਬਿਲਕੁਲ ਨਹੀਂ ਜਾਊਂ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਬਾਜਵਾ
ਹੋਰ ਵੀ ਨਹੀਂ ਕੋਈ ਜਾਂਦਾ ਪੰਜਾਬ
ਨਾ ਮੈਨੂੰ ਇਹ ਮੈਂ ਆਪਣੀ ਜੋ ਆਪਣਾ ਹਰ ਸਵਾਰੀ ਆਪਣੇ ਸਮਾਨ ਦੀ ਜ਼ਿੰਮੇਵਾਰ ਹੁੰਦੀ।
ਜ਼ਿੰਮੇਵਾਰ।
ਤੁਸੀਂ ਮੈਨੂੰ ਪੁੱਛਿਆ, ਮੈਂ ਜਵਾਬ ਦਿੱਤਾ।
ਬਾਜਵਾ ਬਾਜਵਾ ਸਾਹਿਬ, ਲੱਗਦਾ ਕਿ
ਹੁਣ ਹੁਣ ਬਾਕੀ ਸਮਾਨ ਚੁੱਕਣ ਨੂੰ ਤਿਆਰ ਨੇ ਕਿ ਛੱਡਣ ਨੂੰ ਤਿਆਰ ਹੋ ਤੇ ਉਹੀ ਦੱਸ ਸਕਦੇ।
ਬਾਜਵਾ ਸਾਹਿਬ ਲੱਗਦਾ
ਨਹੀਂ ਲੱਗਦਾ
ਮੈਂ ਨਹੀਂ ਜਾਊਂਗਾ।
ਬਾਜਵਾ ਸਾਹਿਬ, ਲੱਗਦਾ ਕਿ ਜਿਸ ਤਰ੍ਹਾਂ ਗੱਠਜੋੜ ਦਾ ਜਵਾਬ ਦਿੱਤਾ ਗਿਆ, ਇੰਡੀਪੈਂਡੈਂਟ ਬਾਕੀ ਪਾਸੇ ਸ਼ੇਅਰਿੰਗ ਹੋ ਗਈ ਹੈ, ਪੰਜਾਬ ਤੋਂ ਦਾ ਜਵਾਬ ਹੀ ਹੈ, ਲੱਗਦਾ ਕਿ ਕਾਂਗਰਸ ਸਰਵਾਈਵ ਕਰੇਗੀ ਪੰਜਾਬ ਦੇ ਵਿੱਚ?
ਹਾਂ, ਕਾਂਗਰਸ ਸਰਵਾਈਵ ਹੀ ਨਹੀਂ ਕਰੇਗੀ, ਚੜ੍ਹਦੀ ਕਲਾ ਚ ਰਹੇਗੀ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ, ਕਿਸਾਨਾਂ ਦੀ ਅਪਾਰ ਕਿਰਪਾ ਨਾਲ, ਪੰਜਾਬ ਦੇ ਲੋਕਾਂ ਦੀ ਅਪਾਰ ਕਿਰਪਾ ਨਾਲ ਡਟ ਕੇ ਪੰਜਾਬ ਨਾਲ ਖਲੋਤੇ ਆ, ਪੰਜਾਬ ਦੀ ਕਿਸਾਨੀ ਨਾਲ ਖਲੋਤੇ ਆ। ਆਪਣੇ ਆਪ ਹੀ ਲੋਕ ਸਾਡੇ ਨਾਲ ਚੱਲਣਗੇ। ਉਹਨਾਂ ਨੂੰ ਪਤਾ ਹੈ ਕਿ ਕਿਹੜੀ ਪਾਰਟੀ ਦਮ ਰੱਖ ਕੇ ਸੈਂਟਰ ਨਾਲ ਕੰਪਰੋਮਾਈਜ਼ ਨਹੀਂ ਕਰਦੀ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਪੰਜਾਬ ਦੇ ਇੱਕ ਮੰਤਰੀ ਸੀ, ਕਹਿੰਦੇ ਪੰਜਾਂ ਮਿੰਟਾਂ ਦੇ ਵਿੱਚ MSP ਦੇ ਦਾਂਗੇ। ਹੁਣ ਜਿਹੜਾ ਬਜਟ ਸੈਸ਼ਨ ਹੋਇਆ, ਉਸ ਦੇ ਵਿੱਚ।
ਵੇਖੋ, ਹਾਂ, ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ, ਦੋ ਦਿਨ ਪਹਿਲੇ ਆਨਰੇਬਲ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਮੈਂ ਮਿਲ ਕੇ ਆਇਆ, ਮੈਂ ਚਿੱਠੀ ਦੇ ਕੇ ਆਇਆ। ਸੰਧਵਾਂ ਸਾਹਿਬ, ਇਲੈਕਸ਼ਨਾਂ ਤੋਂ ਪਹਿਲੇ ਕੇਜਰੀਵਾਲ ਸਾਹਿਬ ਨੇ, ਫਿਰ ਭਗਵੰਤ ਮਾਨ ਜੀ ਨੇ, ਫਿਰ ਸਾਡੀ ਭੈਣ ਅਨਮੋਲ ਗਗਨ ਮਾਨ ਨੇ ਗੱਲ ਕਹੀ ਸੀ, ਜਿੱਦਣ ਸੈਂਟਰ ਭੱਜ ਗਿਆ, ਬਾਈ ਫਸਲਾਂ ਤੇ MSP ਅਸੀਂ ਦੇਵਾਂਗੇ। ਹੁਣ ਟਾਈਮ ਆਇਆ, ਮੈਂ ਕਿਹਾ ਆ ਜਿਹੜਾ ਹੁਣ ਸੈਸ਼ਨ ਆਉਣ ਲੱਗਾ, ਤੁਸੀਂ ਇਸ ਨੂੰ ਲੀਗਲਾਈਜ਼ ਕਰੋ। ਹੁਣ ਜੇ ਸੈਂਟਰ ਨਾ ਵੀ ਚੁੱਕੇ, ਇਹ ਸਾਰੀਆਂ ਫਸਲਾਂ MSP ਦੇ ਰੇਟ ਤੇ ਪੰਜਾਬ ਦੀ ਸਰਕਾਰ ਚੁੱਕੇਗੀ। ਇੱਕ ਇੱਕ ਮਿੰਟ, ਇੱਕ ਮਿੰਟ, ਦੋ ਮਿੰਟ ਮੇਰੇ ਵੱਲ ਧਿਆਨ। ਅਸੀਂ ਪਿਛਲੀ ਜਦੋਂ ਕਾਂਗਰਸ ਦੀ ਗਵਰਨਮੈਂਟ ਸੀ, ਮੋਦੀ ਦੇ ਖਿਲਾਫ ਇੱਕ ਬਿੱਲ ਲੈ ਕੇ ਆਏ ਸੀ ਕਿ ਸਿਵਲ ਪ੍ਰੋਸੀਜਰ ਕੋਡ ਜਿਹੜਾ ਹੈ ਹਿੰਦੁਸਤਾਨ ਦਾ, ਉਹਦੇ ਵਿੱਚ ਤਰਮੀਮ ਅਸੀਂ ਕਹੀ ਸੀ ਕਰੋ, ਜਿਹਦੇ ਨਾਲ ਕੋਈ ਵੀ ਵਪਾਰੀ ਫਸਲ MSP ਤੋਂ ਥੱਲੇ ਖਰੀਦੇਗਾ, ਉਹਨੂੰ ਤਿੰਨ ਸਾਲ ਦੀ ਕੈਦ ਹੋਈ। ਆਨਰੇਬਲ ਗਵਰਨਰ ਨੇ, ਵੀਪੀ ਬਦਨੌਰ ਸਾਹਿਬ ਨੇ ਉਹ ਫਾਈਲ ਰਾਸ਼ਟਰਪਤੀ ਕੋਲ ਘੱਲੀ। ਮਾਨ ਸਾਹਿਬ ਨੂੰ ਮੈਂ ਵੀ ਕਹੂੰਗਾ, ਉਹ ਵੀ ਫਾਈਲ ਵਾਪਸ ਮੰਗਾਓ, ਕਾਨੂੰਨ ਪੰਜਾਬ ਦੇ ਵਿੱਚ ਇੱਕ ਤੇ ਲੈ ਕੇ ਆਓ ਕਿ ਅਸੀਂ MSP ਤੇ ਸਾਰੀਆਂ ਫਸਲਾਂ ਬਾਈ ਖਰੀਦਾਂਗੇ, ਕਿਉਂਕਿ ਤੁਸੀਂ ਸਾਰੇ ਸੁਣ ਚੁੱਕੇ ਹੋ ਮਾਨ ਸਾਹਿਬ ਨੂੰ, ਕੇਜਰੀਵਾਲ ਨੂੰ ਵੀ ਤੇ ਅਨਮੋਲ ਗਗਨ ਨੂੰ। ਦੂਸਰੀ ਗੱਲ ਹੈ, ਜਿਹੜਾ ਫਸਲ ਇਸ ਤੋਂ ਘੱਟ ਖਰੀਦੇਗਾ, ਉਹਨੂੰ ਤਿੰਨ ਸਾਲ ਦੀ ਅਸੀਂ ਕੈਦ ਕਰਾਂਗੇ। ਉਹ ਫਾਈਲ ਰਾਸ਼ਟਰਪਤੀ ਕੋਲ ਪਈ ਹੈ, ਵਾਪਸ ਮੰਗਾਓ ਤੇ ਪੰਜਾਬ ਦੇ ਲੋਕਾਂ ਨਾਲ ਖੜੇ ਹੋ।
ਬਾਜਵਾ ਸਾਹਿਬ, ਇੱਕ ਚੀਜ਼,
ਬਾਜਵਾ ਸਾਹਿਬ, ਭਗਵੰਤ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਪਹਿਲਾਂ ਪੋਸਟਮਾਰਟਮ ਹੋ ਜਾਣ ਦੋ, ਫਿਰ ਅਸੀਂ ਬਣਦੀ ਕਾਰਵਾਈ ਕਰਾਂਗੇ, ਐਫ ਆਈ ਆਰ ਦਰਜ ਕਰਾਂਗੇ।
ਫਿਰ ਪਰਚਾ ਕਰਾਂਗੇ।
ਬਿਲਕੁਲ ਗਲਤ ਹੈ, ਪਹਿਲੇ ਐਫ ਆਈ ਆਰ ਹੋਏਗੀ, ਫਿਰ ਪੋਸਟਮਾਰਟਮ।
ਟੈਕਨੀਕਲੀ ਗਲਤ ਹੈ,
ਇਹ ਬਕਾਇਦਾ ਤੌਰ there there is no binding ਹੈ ਕਾਨੂੰਨੀ ਤੌਰ ਤੇ। ਮੈਂ ਦੱਸ ਰਿਹਾ, ਜ਼ੀਰੋ ਐਫ ਆਈ ਆਰ ਪਹਿਲੇ ਹੁੰਦੀ। ਤੁਸੀਂ ਮੈਨੂੰ ਦੱਸੋ, ਜਿੱਥੇ ਵੀ ਕ੍ਰਾਈਮ ਹੁੰਦਾ, ਪਹਿਲੇ ਐਫ ਆਈ ਆਰ ਹੁੰਦੀ ਹੈ, ਪੋਸਟਮਾਰਟਮ ਬਾਅਦ ਚ ਹੁੰਦਾ। ਕਦੀ ਪੋਸਟਮਾਰਟਮ ਪਹਿਲੇ ਕਰਕੇ ਮਗਰੋਂ ਐਫ ਆਈ ਆਰ ਦਰਜ ਕਰਦੇ ਸੁਣਿਆ ਜੀ?
ਬਾਜਵਾ ਸਾਹਿਬ, ਕਿਤੇ ਨਾ ਕਿਤੇ ਪਰਿਵਾਰ ਨੇ ਖਦਸ਼ਾ ਜਤਾਇਆ ਜੀ ਕਿ ਪੰਜਾਬ ਸਰਕਾਰ ਪ੍ਰੈਸ਼ਰ ਬਣਾਉਣ ਦਾ ਕੰਮ ਕਰ ਰਹੀ ਹੈ, ਨੁਮਾਇੰਦੇ ਭੇਜ ਰਹੀ ਹੈਗੀ ਹੈ।
ਹੋ ਸਕਦਾ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਕਰਦੇ।
ਕੱਲ ਇੱਕ ਮਾਂ ਦਾ ਬਿਆਨ ਵੀ ਸਾਹਮਣੇ ਆ ਗਿਆ, ਉਹ ਕਹਿੰਦੇ ਮੈਂ ਅ, ਜਿਹੜੀ ਆਪਣੇ ਬੇਟੇ ਦਾ ਚਾਹੁੰਦੀ ਕਿ ਸੰਸਕਾਰ ਕਰ ਦਿੱਤਾ ਜਾਵੇ।
ਦੇਖੋ, ਮੇਰੀ ਮੇਰੀ ਬੇਨਤੀ ਸੁਣ ਲਓ, ਜਦੋਂ ਵੀ ਪੰਜਾਬ 'ਚ ਇਸ ਕਿਸਮ ਦਾ ਮੌਕਾ ਆਇਆ, ਇਹਨਾਂ ਨੇ ਦੋ ਤਿੰਨ ਪੱਕੇ ਅਫਸਰ ਪੰਜਾਬ ਪੁਲਿਸ ਨੇ ਛੱਡੇ ਨੇ, ਜਿਹਦੇ ਵਿੱਚ ਇੱਕ ਜਸਕਰਨ ਸਿੰਘ ਨਾਂ ਦਾ ਏਡੀਜੀਪੀ ਹੈ।
ਮੰਨਦੇ ਹੋ ਰਾਜਨੀਤੀ?
ਉਹ ਮੂਸੇਵਾਲੇ ਸਾਹਿਬ ਦੇ ਵੀ ਜਦੋਂ ਪਹਿਲੀ ਵਾਰ ਇਹ ਹੋਇਆ, ਇਹੀ ਬੰਦੇ ਸਨ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਉਹਨਾਂ ਦੀ ਲਾਸ਼ ਨੂੰ ਨਾ ਬਾਹਰ ਰੱਖੋ, ਸੰਸਕਾਰ ਇਮੀਡੀਏਟਲੀ ਕਰਾਓ, ਅਸੀਂ ਕਾਤਲ ਫੜਾਂਗੇ, ਅਸੀਂ ਵੈਪਨ ਰਿਕਵਰ ਕਰਾਂਗੇ।
Subscribe to One India channel and never miss an update.